ਬਹੁਤਲ ਗੁਰ ਸੇਵੀ ਆਹ ਅਹਨ ਸਹਜ ਸੁਭਾਏ ਦਰਸ਼ਨ ਪਰ ਸੇ ਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖੰ ਸਮਦੀ ਨੂਰ ਅਰਸੋਂ ਹੋ ਕੁਰਸੋਂ ਹੋ ਝਟਿ ਆ ਤੁਧ ਝਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸੇ ਬਹਿਠਿਆ ਸੋਹੀਆ ਸਭਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਦੇਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਨਾਸਰੀ ਮਹੱਲਾ ਪਹਿਲਾ ਸਹਜੇ ਮਿਲਾ ਮਿਲੇ ਆ ਪਰਵਾਨ ਨਾ ਤੇ ਸਮਾਰਣ ਨ ਆਮਣ ਜਾਣ ਹਾ ਕੁਰਮਹਿ ਦਾਸੁ ਦਾਸ ਮਹਿ ਸੋਏ ਜਹ ਦੇਖਾ ਤਹਿ ਅਵਰ ਨ ਕੋਏ ਸਹਜ ਮਿਲਾ ਮਿਲੇ ਆ ਪਰਵਾਨ ਨਾ ਤੇਸ ਮਾਰਾਣ ਨ ਆਵਣ ਜਾਣ ਠਾਕੁਰ ਮਹਦਾਸ ਦਾਸ ਮਹ ਸੋਏ ਜਹ ਦੇਖਾ ਤਹਿ ਆਵਰ ਨ ਕੋਏ ਗੁਰਮੋਖੇ ਭਗਤ ਸਹਜ ਘਰ ਪਾਈਆ ਬਿਨ ਗੁਰ ਭੇਟੇ ਮਾਰੇ ਆਈਆ ਜਾਈਆ ਰਹਾਉ ਸੋ ਗੁਰ ਕਰੋ ਜੇ ਸਾਚੁ ਦ੍ਰਿੜਾਵਾਇ اکਥ ਕਥਾ ਵਾ ਸਬਦੇ ਮਿਲਾਵਾਇ ਹਰਿ ਕੇ ਲੋਗ ਔਰ ਨਹਿ ਕਾਰਾ ਸੱਚਾ ਠਾਕੁਰ ਸਾਚ ਪਿਆਰਾ ਤਨ ਮਹਿ ਮਨੁਆ ਮਨ ਮਹਿ ਸਾਚਾ ਸੋ ਸੱਚਾ ਮਿਲ ਸਾਚੇ ਰਾਚਾ ਸੇਵਕ ਪ੍ਰਭ ਕਾ ਲਗਾ ਪਾਏ ਸਤ ਗੁਰ ਪੂਰਾ ਮਿਲ ਮਿਲਾਈ ਆਪੇ ਦਿਖਾਵਾਇ ਆਪੇ ਦੇਖਾ ਹਟੇ ਨਾ ਪਤੀ ਜਾ ਨਾ ਬਹੁ ਭੇਖਾ ਢਾੜੇ ਭਾੜੇ ਜਿਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਾਬੇ ਮਨੁਪਤੀ ਆਇਆ ਪਾੜੇ ਪਾੜੇ ਭੁੱਲ ਹੈ ਚੋਟਾ ਖਾਹੇ ਬਹੁਤ ਸਿਆਣਪ ਆਵਹੇ ਜਾਹੇ ਨਾਮ ਜਪੈ ਭੋਜਨ ਖਾਏ ਗੁਰਮੋਖ ਸੇਵਕ ਰਹੇ ਸਮਾਏ ਊਜੇ ਸਿਲਾ ਤੀਰਥ ਬਨਵਾਸ ਪਰਮਤ ਡੋਲਤ ਭਏ ਉਦਾਸ ਮਨ ਮਾਲਾ ਸੁੱਚਾ ਕਿਉ ਹੋਏ ਸਾਚੇ ਮਿਲਾ ਪਾਵ ਪਾਤੇ ਸੋਏ ਆਚਾਰ ਵਿਚਾਰ ਸਰੀਰੇ ਆਦੇ ਜੁਗਾਦ ਸਹਜ ਮਨੁਤੀਰੇ ਪਲ ਪੰਕਜ ਮੈਂ ਹੈ ਕੋਟ ਉਦਾਰੇ ਕਿਰਪਾ ਗੌਰ ਮੇਲ ਪਿਆਰੇ ਕਿਸ ਆਗਾ ਪ੍ਰਭ ਤੁਦ ਸਾਲਾਹੀ ਉਦ ਬਿਨ ਦੂਜਾ ਮੈਂ ਕੋ ਨਾਹੀ ਜਿਉ ਤੋਦ ਭਾਵੈ ਤਿਉ ਰਾਖ ਰਜਾਇ ਨਾਨਕ ਸਹਜੇ ਪਾਏ ਗੁਣ ਗਾ ਇਸ ਅਗੈ ਪ੍ਰਭ ਤਦ ਸਾਲਾਹੀ ਤੁਬ ਬਿਨ ਦੂਜਾ ਮੈਂ ਕੋ ਨਾਹੀ ਜੋ ਤੋਦ ਭਾਵੈ ਤਿਉ ਰਾਖ ਰਜਾਇ ਨਾਨਕ ਸਹਜ ਪਾਏ ਗੁਣ ਗਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾ ਸ੍ਰੀ ਮਹੱਲਾ ਪਹਿਲਾ ਸਹਜੇ ਮਿਲਾ ਮਿਲਿਆ ਪਰਵਾਣ ਨਾ ਤਿਸ ਮਰਣ ਨ ਆਮਣ ਜਾਣ ਠਾਕੁਰ ਮਹਦਾਸ ਦਾਸ ਮਹਿ ਸੋਏ ਜਹ ਦੇਖਾ ਤਹ ਅਵਰ ਨ ਕੋਏ